ਮੈਂ ਸਤਨਾਮ ਸਿੰਘ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆ ਨੂੰ ਕੱਲ ਜੋ ਘਟਨਾ ਸ਼ੰਭੂ ਬਾਟੇ ਤੇ ਵਾਪਰੀ ਆ ਭਾਜਪਾ ਦੇ ਉਸ ਖਾਏ ਹੋਏ ਗੁੰਡਿਆਂ ਵੱਲੋਂ ਉਥੇ ਹਮਲਾ ਕੀਤਾ ਗਿਆ ਤੇ ਕੌੜਾ ਪਾ ਪਾਇਆ ਗਿਆ ਉਹ ਇੱਕ ਡੂੰਗੀ ਸਾਜ਼ਿਸ਼ ਹੈ ਕੇਂਦਰ ਸਰਕਾਰ ਦੀ ਹਰਿਆਣਾ ਸਰਕਾਰ ਦੀ ਭਾਜਪਾ ਦੀ ਤੇ ਪੰਜਾਬ ਸਰਕਾਰ ਦੀ ਮਿਹਣੀ ਭੁਗਤਣਾ ਸਾਰਾ ਕੁਝ ਕੀਤਾ ਗਿਆ ਉਸ ਬਾਰੇ ਭਾਜਪਾ ਦੇ ਪੰਜਾਬ ਭਾਜਪਾ ਵੱਲੋਂ ਬਿਆਨ ਆਇਆ ਪੰਜਾਬ ਭਾਜਪਾ ਦੇ ਬਲਾਰੇ ਰਜੀਤ ਸਿੰਘ ਗਰੇਵਾਲ ਜਵਾਬ ਦੇ ਰਿਹਾ ਤੇ ਲੋਕਾਂ ਨੇ ਜਿਹੜੇ ਸ਼ਗੂ ਮੋਰਚੇ ਤੇ ਬੈਠੇ ਹੋਏ ਜਾਂ ਬਾਕੀ ਬਟਨਾਂ ਤੇ ਬੈਠੇ ਹੋਏ ਆ ਲੋਕਾਂ ਨੇ ਕੁੱਟ ਕੇ ਆਪੇ ਠਾ ਦੇਣੇ ਇਹਨਾਂ ਦੀ ਕੋਈ ਮੰਗ ਨਹੀਂ ਹੈਗੀ ਇਹ ਫਜ਼ੂਲ ਚ ਬੈਠੇ ਹੋਏ ਆ ਇਹ ਬਿਆਨ ਭਾਜਪਾ ਦੇ ਬੁਲਾਰਿਆਂ ਨੂੰ ਆਇਆ ਪੰਜਾਬ ਭਾਜਪਾ ਵੱਲ ਇਹਦਾ ਮਤਲਬ ਸਿੱਧਾ ਨਿਕਲਦਾ ਕਿ ਇਹ ਬਿਆਨ ਦੀਆਂ ਤੰਦਾਂ ਜਿਹੜੀ ਭਾਜਪਾ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਜਾਂ ਭਾਜਪਾ ਦੀ ਪਾਰਟੀ ਆ ਜਿਹੜੀ ਦੇਸ਼ ਭਰ ਦੀ ਵਿੱਚ ਜਿਹੜੀ ਆ ਜਿਹੜੇ ਉਹ ਜਿਹੜਾ ਉਹਨਾਂ ਦੀ ਉਹਨਾਂ ਦੀ ਪਾਲਿਸੀ ਆ ਦੇਸ਼ ਦੀ ਦੇਸ਼ ਦੀ ਜਿਹੜੀ ਭਾਜਪਾ ਵਾ ਉਹਦੀ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਉਹਦੀ ਪਾਲਿਸੀ ਆ ਉਹਦੇ ਮੁਤਾਬਕ ਕੀ ਰਜੀਤ ਸੰਘਰੇਵਾਲ ਬੋਲ ਰਿਹਾ ਇਹਨਾਂ ਨੂੰ ਲੋਕਾਂ ਨੇ ਇਕੱਠਾ ਕਰ ਲਿਆ। ਤੇ ਇਹਨਾਂ ਦੀ ਕੋਈ ਮੰਗ ਨਹੀਂ ਹੈਗੀ ਫਜ਼ੂਲ ਚ ਬੈਠੇ ਹੋਏ। ਇਹ ਉੱਥੋਂ ਵੱਲ ਨਿਕਲ ਰਹੀ ਹੈ। ਇੱਥੋਂ ਪਤਾ ਲੱਗਦਾ ਵੀ ਭਾਜ ਭਾ ਕਿਸਾਨਾਂ ਬਾਰੇ ਕੀ ਸੋਚ ਰਹੀ ਹੈ। ਦੇਸ਼ ਭਰ ਦੇ ਪੰਜਾਬ ਭਰ ਦੇ ਦੇਸ਼ ਭਰ ਦੇ ਕਿਸਾਨਾਂ ਦਾ। ਜਿਹੜਾ ਉਹ ਮਾਨ ਕਰ ਰਹੀ ਹੈ। ਕਿ ਉਹਨਾਂ ਦੀ ਮੰਗੀ ਕੋਈ ਨਹੀਂ ਹੈਗੀ। ਜਦੋਂ ਕਿ ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਹੈ। ਐਮਐਸਕੇ ਦੀ ਗਰੰਟੀ ਦਾ ਕਾਨੂੰਨ ਦੀ। ਇਸੇ ਪ੍ਰਧਾਨ ਮੰਤਰੀ ਨਿੰਦਰ ਮੋਦੀ ਜੀ ਦੀ ਆਪਣੀ ਰਿਪੋਰਟ 2011 ਦੀ ਉੱਥੇ ਪਈ ਹੋਈ ਹੈ। ਡਾਕਟਰ ਸੁਮੀਨਾਰਕ ਵਿਧੀ ਰਿਪੋਰਟ ਜਿਹਨੂੰ ਇਹ ਭਾਰਤ ਰਤਨ ਦੇ ਰਹੇ ਉਹਦੀ 2006 ਦੀ ਰਿਪੋਰਟ ਉੱਥੇ ਪਈ ਹੋਈ ਹੈ। ਕਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਜਿਹੜੀ ਆ ਇਹ ਮੰਗਾ ਗਲਤ ਹੈ। ਕਾਰਪੋਰੇਟ ਮਾ 16 ਲੱਖ ਕਰੋੜ ਦਾ ਕਰਜ਼ਾ ਪਈ ਖਤਮ ਕੀਤਾ ਹੋਇਆ ਵਾ। ਤੁਹਾਡਾ ਹੀ ਖੇਤੀਬਾੜੀ ਮੰਤਰੀ ਪਿਛਲੀ ਸਰਕਾਰ ਵੇਲੇ ਬੋਲੇ ਹੋਇਆ ਪਾਰਲੀਮੈਂਟ 'ਚ ਕਿ ਅਸੀਂ ਵਟੇ ਖਾਤੇ ਪਾ ਕੇ ਕਾਰਪੋਰੇਟ ਦਾ ਕਰਜ਼ਾ ਜਿਹੜਾ ਵਾ ਕਿ ਇਹਨੇ 10 ਸਾਲਾਂ 'ਚ 16 ਲੱਖ ਕਰੋੜ ਦਾ ਖਤਮ ਕੀਤਾ। ਸਰ ਦਾ ਕਰਜ਼ੇ ਦੀ ਦੱਸੋ ਮੰਗ ਕਿ ਤਰ੍ਹਾਂ ਗਲਤ ਆ ਫਿਰ ਜਿਹੜੇ ਖੁਦ ਕੁਸ਼ੀਆਂ ਕੱਟ ਰਹੇ ਨੇ ਜਿਹੜੇ ਕਰਜ਼ਾਈ ਆ ਜਿਨ੍ਹਾਂ ਦਾ ਕਤ੍ਤਾ ਜਿਹੜਾ ਵਾ ਕਾਟੇਵੰਦਾ ਵਾ ਜਿਨ੍ਹਾਂ ਨੂੰ ਫਸਲਾਂ ਦੇ ਪਾਸ ਲੱਗਤ ਕਰਕੇ ਉਹ ਕੱਟ ਦਿੱਤੇ ਹੋਏ ਆ ਇਸ ਕਰਕੇ ਕਿਹੜੀ ਮੰਗ ਗਲਤ ਆ ਦੱਸੋ ਇਹ ਮੰਗਾਤੋਂ ਮੰਨੀ ਹੋਈਆਂ ਵਾ ਤੁਸੀਂ ਇਹ ਮੰਗਾ 2021 ਦੇ ਵਿੱਚ 19 ਜਿਹੜਿਆ ਉਹ ਨਵੰਬਰ ਨੂੰ ਜਦੋਂ ਪ੍ਰਧਾਨ ਮੰਤਰੀ ਨੇ ਪੈਨ ਖੇਤੀ ਕਰਨ ਵਾਫਰੇ ਉਦੋਂ ਮੰਨੀਆਂ ਮੰਨੀਆਂ ਜਾਵਾਂ ਲੈ ਕੇ ਦਿੱਤੇ ਆ ਕਿਤਰਾ ਇਹ ਮੰਗਾ ਗਲਤ ਆ ਵੀ ਇਸ ਕਰਕੇ ਜਿਹੜਾ ਜੋ ਇਹ ਭਾਜਪਾ ਬੋਲ ਰਹੀ ਆ ਜੇ ਜੀ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਪੰਜਾਬ ਵੱਲੋਂ ਸਖਤ ਨਿਖੇਧੀ ਕਰਦੇ ਆਂ ਤੇ ਇਥੋਂ ਇਹਨਾਂ ਦੀ ਮਨਸਾ ਸਾਫ਼ ਜਾ ਰਿਹਾ ਕਿ ਜਿਹੜੀ ਕੱਲ ਹਮਲਾ ਹੋਇਆ ਸ਼ੰਭੂਪੜ ਸ਼ੰਭੂ ਦੇ ਉੱਤੇ ਸ਼ੰਭੂ ਆ ਸ਼ੰਭੂ ਵਾਲੇ ਮੋਰਚੇ ਦੇ ਉੱਤੇ ਉਹ ਭਾਜਪਾ ਨੇ ਕਰਾਇਆ ਇਹ ਤੋਂ ਸਾਫ਼ ਜਾ ਰਿਹਾ ਜਿਨ੍ਹਾਂ ਇਹ ਕਹਿ ਰਹੇ ਆ ਵੀ ਇਹ ਲੋਕਾਂ ਨੇ ਕੁੱਟ ਕੇ ਠਾ ਲੜੇ ਤੇ ਫਿਰ ਫਿਰ ਜਿਹੜਾ ਵਾ ਇਹ ਤੋਂ ਸਾਫ਼ ਇਹਨਾਂ ਦੀ ਜਿਹੜੀ ਆ ਉਹ ਜਿਹੜੀ ਨੀਤੀ ਆ ਉਹ ਸਾਫ਼ ਆ ਜਿਹੜੀ ਯਾਰ ਹੋ ਰਹੀ ਆ ਇਸ ਕਰਕੇ ਅਸੀਂ ਮੰਗ ਕਰਦੇ ਆਂ ਕਿ ਜਿਹੜੀ ਉਹ ਜੋ ਵੀ ਕੱਲ ਹਮਲਾ ਹੋਇਆ ਉਦੀ ਜਿਹੜੀ ਨਰਪੱਖ ਜਾਂਚੀ ਤੋਂ ਜਾਣ ਕਰਾਈ ਜਾਵੇ ਤੇ ਉਹਨਾਂ ਦੇ ਖਿਲਾਫ ਜਿਹੜੇ ਲੱਗੇ ਆ ਸਖਤ ਕਾਰਵਾਈ ਕੀਤੀ ਜਾਵੇ ਤੇ ਭਾਜਪਾ ਦੇ ਭਾਜਪਾ ਦੀ ਨੀਤੀ ਨੂੰ ਭਾਜਪਾ ਦੀ ਪਾਲਿਸੀ ਨੂੰ ਸਾਰੇ ਦੇਸ਼ ਦੇ ਲੋਕ ਕਿਸਾਨ ਮਜ਼ਦੂਰ ਪੰਜਾਬ ਦੇ ਦੁਸਤ ਆਪਣੇ ਘਰੇਆਣੇ ਦੇ ਸਾਰੇ ਜਿਹੜੇ ਆ ਉਹਨੂੰ ਇਹ ਸਮਝਣ ਕਿ ਭਾਜਪਾ ਦੀ ਨੀਤੀ ਕੀ ਆ ਕਿਸਾਨ ਵਿਰੋਧੀ ਨੀਤੀ ਆ ਮਜ਼ਦੂਰ ਵਿਰੋਧੀ ਨੀਤੀ ਆ ਤੇ ਕਿਸਾਨਾਂ ਦੇ અપਮਾਨ ਕਰਨ ਵਾਲੀ ਨੀਤੀ ਆ ਤੇ ਇਹਨਾਂ ਨੂੰ ਇਹਨਾਂ ਨੂੰ ਆਉਣ ਇਸ ਸਮੇਂ ਚ ਜਿਹੜਿਆ ਦੇਸ਼ ਦੇ ਲੋਕ ਅੱਗੇ ਵੀ ਸਬਕ ਸਿਕਾਇਆ ਫੇਰ ਸਬਕ ਸਿਕਾਉਣਾ ਕਿ ਇਹ ਨੀਤੀ ਨੂੰ ਸਮਝਣ ਦੀ ਕਾਰਪੋਰੇਟ ਪੱਕੀ ਨੀਤੀ ਆ ਇਸ ਕਰਕੇ ਇਹ ਜਿਹੜੇ ਆ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਕਰਨਾ ਚਾਹੁੰਦੇ ਤੇ ਉਲਟਾ ਜਿਹੜਾ ਆ ਜਿਹੜੀ ਇਸ ਤਰ੍ਹਾਂ ਦੀਆਂ ਸਾਜਿਸ਼ਾਂ ਰਚ ਕੇ ਤੇ ਮੋਰਚੇ ਨੂੰ ਬਦਰਾਮ ਕਰ ਰਹੇ ਆ ਤੇ ਇਹ ਇਹਦੇ ਬਾਰੇ ਜਿਹੜਾ ਆ ਸਾਨੂੰ ਜਿਹੜਾ ਆ ਐ ਪੂਰੀ ਤਰ੍ਹਾਂ ਇਸ ਜਿਹੜੀ ਭਾਜਪਾ ਦੀ ਨੀਤੀ ਆ ਜਾਂ ਸਰਕਾਰ ਦੀ ਨੀਤੀ ਆ ਜਾਂ ਜੋ ਵੀ ਬੋਲ ਰਹੇ ਆ ਉਹ ਸਭ ਪੂਰੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੋਗਾ ਤੇ ਬਾਕੀ ਆਈ ਇਹਨਾਂ ਨੂੰ ਸਵਾਰ ਕਰਦੇ ਪੰਜਾਬ ਭਾਜਪਾ ਜਾਂ ਕੇਂਦਰ ਸਰਕਾਰ ਨੂੰ ਜਾਂ ਹਰਿਆਣਾ ਸਰਕਾਰ ਨੂੰ ਕਿ ਤੁਸੀਂ ਜਿਹੜੀ ਇਹ ਗੱਲ ਕਰ ਰਹੇ ਕਿ ਲੋਕਾਂ ਨੇ ਘੁੱਟ ਕੇ ਠੱਲਨੇ ਆ ਤੁਸੀਂ ਸਾਨੂੰ ਇਹ ਦੱਸੋ ਕਿ ਛੜਕ ਰੋਕ ਕਿੰਨੇ ਆ ਛੜਕ ਤੁਸੀਂ ਰੋਕੀ ਹੋਈ ਹੈ ਤੁਸੀਂ 7 ਫਰਵਰੀ 2024 ਤੋਂ ਜਿਹੜਾ ਉਹ ਉੱਥੇ ਜਿਹੜੇ ਬੈਰੀਕਡ ਕੱਟ ਕੀਤੇ ਹੋਇਆ ਕੰਧਾਂ ਕਿੱਥੀਆਂ ਹੋਈਆਂ ਪੱਥਰ ਲਾਏ ਹੋਏ ਆ ਕਿਲ ਗੱਡੇ ਹੋਏ ਆ ਜਿਹੜੀਆਂ 11ਾਂ ਦੀ ਕੀਤੀ ਜਾਂਦਾ ਫੋਰਸਾਂ ਖੜਾ ਰੀਆਂ ਹੋਈਆਂ ਉਹ ਤੁਸੀਂ ਰੋਕੀਏ ਤੁਸੀਂ ਕਿਉਂ ਨਹੀਂ ਖੋਲ ਰਹੇ ਤੁਸੀਂ ਖੋਲੋ ਸਾਨੂੰ ਕੋਈ ਇਤਰਾਜ਼ ਨਹੀਂ ਖੋਲੋ ਤੇ ਅਸੀਂ ਆਪਾਂ ਦਿੱਲੀ ਜਾ ਕੇ ਰੋਸ ਪ੍ਰਦਰਸ਼ਨ ਕਰੀਏ ਸਾਨੂੰ ਤੇ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ ਵਪਾਰ ਤੇ ਜੇ ਕੋਈ ਵਪਾਰ ਦਾ ਕਿਸੇ ਨੂੰ ਪਰੇਸ਼ਾਨੀ ਆ ਰਹੀ ਆ ਜਾਂ ਕੋਈ ਹੋਰ ਕੋਈ ਪਰੇਸ਼ਾਨੀ ਨਾਲ ਜਾਣ ਚਾਹ ਰਹੀ ਆ ਤੇ ਉਹ ਸਰਕਾਰ ਜ਼ਿੰਮੇਵਾਰਾ ਕੇਂਦਰ ਦੀ ਹਰਿਆਣੇ ਦੀ ਉਹ ਸਰਕਾਰ ਜ਼ਿੰਮੇਵਾਰਾ ਉਹ ਉਹ ਆਪਣਾ ਰਸਤਾ ਖੋਲ ਤੇ ਲੋਕਾਂ ਨੂੰ ਜਿਹੜਾ ਇਸ ਜਿਹੜੀ ਜਿਹੜੀ ਪਰੇਸ਼ਾਨੀ ਹੋ ਰਹੀ ਆ ਉਹ ਤੋਂ ਨਜਾਹਤ ਕਾਉਣ ਤੇ ਬਾਕੀ ਸਾਰੇ ਜਿਹੜੇ ਆ ਪੰਜਾਬ ਦੇ ਦੇਸ਼ ਦੇ ਇਹ ਸਾਨ ਮਜ਼ਦੂਰ ਆ ਉਹਨਾਂ ਨੂੰ ਸਾਡੀ ਇਹ ਪੀ ਲਿਆ ਤੇ ਤਖੜੇ ਹੋ ਕੇ ਸਮੋਰਚੇ ਨੂੰ ਮਜ਼ਬੂਤ ਕਰੋ ਤੇ ਵੱਡੀ ਕਿਰਤੀ ਚ ਜਿਹੜਾ ਵਾ ਇੱਥੇ ਪਹੁੰਚੋ ਤੇ ਆਪਾਂ ਮੋਰਚਾ ਜਿਹੜਾ ਵਾ ਲੰਮੀ ਤਿਆਰੀ ਦੇ ਨਾਲ ਪੂਰੇ 5 ਸਾਲ ਦੀ ਪਲਾਨ ਕਰਕੇ ਚਲਾਉਣਾ ਹਰ ਅੰਗ ਜਿਤਨਾ ਮੈਗਰੂਤੀ ਕਸਲ ਕਰਨੀ ਠੀਕ ਹੈ